ਜੈ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ ਲਾਲ ਜੀ। ਬਾਬਾ ਲਾਲ ਜੀ ਦੀਆਂ ਸਾਰੀਆਂ ਸੰਗਤਾਂ ਨੂੰ DPC Punjabi ਵੱਲੋਂ ਬਹੁਤ ਬਹੁਤ ਵਧਾਈਆਂ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ। ਤੁਹਾਨੂੰ ਦੱਸ ਦਈਏ ਕਿ ਬਾਬਾ ਜੀ ਦੇ ਇਸ ਜਨਮ ਦਿਹਾੜੇ ਦੇ ਉੱਤੇ ਇਹ ਜੋ ਕਿ ਛੇ ਸੌ ਸੱਤਰਵਾਂ ਜਨਮ ਦਿਹਾੜਾ ਗੁਰਦਾਸਪੁਰ ਡਾਕਖਾਨਾ ਚੌਂਕ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਹਰ ਸਾਲ ਇੱਥੇ ਇਸੇ ਤਰ੍ਹਾਂ ਹੀ ਬਾਬਾ ਲਾਲ ਜੀ ਦਾ ਜਨਮ ਦਿਹਾੜਾ ਜਿਹੜਾ ਆ ਉਹ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਆ ਤੇ ਸੰਗਤਾਂ ਵੱਲੋਂ ਖੂਬ ਲੰਗਰ ਚਲਾਏ ਜਾਂਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਇਹਨਾਂ ਲੰਗਰਾਂ ਦੇ ਵਿੱਚ ਜਿਹੜਾ ਆ ਲੱਡੂਆਂ ਦਾ ਪ੍ਰਸਾਦ ਵੀ ਵਰਤਾਇਆ ਜਾਂਦਾ ਆ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਲੱਡੂਆਂ ਦੇ ਪ੍ਰਸਾਦ ਦੇ ਵਿੱਚ ਜਿਹੜਾ ਆ ਕੁਝ ਨਾ ਕੁਝ ਐਸਾ ਪ੍ਰਸਾਦ ਜ਼ਰੂਰ ਮਿਲਦਾ ਆ ਸੰਗਤਾਂ ਨੂੰ ਜਿਹੜਾ ਦਿੱਤਾ ਜਾਂਦਾ ਆ। ਉਹ ਲੱਡੂ ਜਦੋਂ ਵੰਡੇ ਗਏ ਤੇ ਤੁਹਾਨੂੰ ਦੱਸ ਦਈਏ ਕਿ ਇੱਕ ਬਾਬਾ ਲਾਲ ਜੀ ਦੀ ਭਗਤ ਨੇ ਜਦੋਂ ਉਹ ਲੱਡੂਆਂ ਦਾ ਪ੍ਰਸਾਦ ਲਿਆ ਤਾਂ ਉਸ ਲੱਡੂ ਦੇ ਵਿੱਚੋਂ ਸੋਨੇ ਦੀ ਮੁੰਦਰੀ ਨਿਕਲਦੀ ਹੈ। ਤੇ ਉਹ ਸੋਨੇ ਦੀ ਮੁੰਦਰੀ ਕਿਵੇਂ ਨਿਕਲਦੀ ਹੈ, ਕਿੱਦਾਂ ਨਿਕਲਦੀ ਹੈ ਤੇ ਬਾਬਾ ਲਾਲ ਜੀ ਦੀ ਕਿਰਪਾ ਉਹਨਾਂ ਦੇ ਉੱਤੇ ਕਿੱਦਾਂ ਹੁੰਦੀ ਹੈ, ਆਓ ਦੇਖਦੇ ਹਾਂ ਤਸਵੀਰਾਂ।
ਭਾਜੀ ਇਹਨਾਂ ਨੇ ਭਾਜੀ ਨੇ ਕਿਹਾ ਕਿ ਪ੍ਰਸ਼ਾਦ ਦਿਓ ਤੇ ਭਾਜੀ ਦੂਜੇ ਪ੍ਰਸ਼ਾਦ ਦੇ ਭਾਜੀ ਨੇ ਪ੍ਰਸ਼ਾਦ ਫੜਾਇਆ ਮੈਨੂੰ ਤੇ ਵਿੱਚੋਂ ਅਚਾਨਕ ਕਹਿੰਦੇ ਤੁਸੀਂ ਚੈੱਕ ਕਰੋ ਮੁੰਦਰੀ ਤੇ ਨਹੀਂ ਹੈਗੀ। ਮੈਂ ਚੈੱਕ ਕੀਤੀ ਬਾਬਾ ਜੀ ਦੇ ਤੇ ਪ੍ਰਸ਼ਾਦ ਦੇ ਤੌਰ ਤੇ ਮੁੰਦਰੀ ਮਿਲੀ।
ਲੋਕਲ ਤੁਸੀਂ ਰਹਿਣ ਵਾਲੇ?
ਹਾਂਜੀ, ਲੋਕੇ ਟਾਕਾ ਮਹੱਲੇ ਚੋਂ।
ਪਹਿਲੀ ਵੀ ਆਏ ਜਾਂ ਪਹਿਲਾਂ ਤੁਸੀਂ ਆਏ?
ਨਹੀਂ, ਅੱਗੇ ਵੀ ਆਉਂਦੇ, ਰਾਤੀ ਵੀ ਆਈ ਹਾਂ ਮੈਂ ਇੱਥੇ ਬਾਬਾ ਜੀ ਦੇ ਦਰਸ਼ਨ ਕਰਕੇ ਗਈ ਹਾਂ। ਮੈਂ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਾਬਾ ਜੀ ਦੇ ਪ੍ਰਸ਼ਾਦ ਮਿਲਿਆ ਮੈਨੂੰ।
ਅੱਛਾ, ਇਹ ਡਾਕਖਾਨਾ ਚੌਂਕ ਦੀ ਟੀਮ ਹੈ ਜੀ, ਜਿਹੜਾ ਕੰਮ ਕਰ ਰਹੀ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਭਾਜੀ।
ਵਧੀਆ ਕਰ ਰਹੇ?
ਹਾਂਜੀ, ਬਹੁਤ ਵਧੀਆ ਕਰਦੀ ਆ। ਰਾਤੀ ਵੀ ਬਹੁਤ ਕੁਛ ਇਹਨਾਂ ਨੇ ਕੀਤਾ, ਮੈਂ ਆਈ ਹਾਂ, ਡਾਂਸ ਵੀ ਕੀਤਾ, ਠੀਕ ਹੈ।
ਅੱਛਾ, ਕਈਆਂ ਦੇ ਮਨ 'ਚ ਹੁੰਦਾ ਕਿ ਇਹ ਜਿੱਦਾਂ ਆਪਣੇ ਕਿਸੇ ਬੰਦੇ ਦੀ ਮੁੰਦਰੀ ਕੱਢ ਕੇ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ?
ਨਹੀਂ, ਇਹ ਅਜੇ ਤੱਕ ਨਹੀਂ ਸੋਚਿਆ ਕਦੀ, ਕਿਉਂਕਿ ਮੇਰੇ ਤਿੰਨ ਚਾਰ ਸਾਲ, ਪੰਜ, ਮਤਲਬ ਸੱਤ ਅੱਠ ਸਾਲ ਹੋ ਗਏ ਵਿਆਹ ਨੂੰ, ਮੈਂ ਦੋ ਤਿੰਨ ਵਾਰੀ ਇੱਧਰ ਆਈ ਹਾਂ। ਰਾਤ ਨੂੰ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਠੀਕ ਹੈ, ਦੇਖ ਕੇ ਜਾਂਦੇ ਹਾਂ, ਜੋ ਮਤਲਬ ਜੋ ਸ਼ਰਧਾ ਉਹ ਤੇ ਚੜਾ ਜਾਂਦੇ ਬਾਬਾ ਜੀ ਦੇ।
ਤੁਸੀਂ ਲਾਈਨ 'ਚ ਲੱਗੇ ਸੀ?
ਨਹੀਂ, ਮੈਂ ਲਾਈਨ 'ਚ ਨਹੀਂ ਲੱਗੀ, ਠੀਕ ਹੈ।
ਹਾਂ।
ਪਹਿਲਾਂ ਮੈਂ ਲਾਈਨ 'ਚ ਰਜ ਲੱਗੀ ਹਾਂ, ਐਕਚੁਅਲੀ ਥੋੜ੍ਹੀ ਪਤਾ ਵੀ ਜੈਂਟਸ ਨੇ ਕੀਤੀ, ਮੈਂ ਪਿੱਛੇ ਚਲ ਗਈ ਵਾਪਸ, ਠੀਕ ਹੈ। ਫਿਰ ਦੁਬਾਰਾ ਆਣ ਕੇ ਮੈਂ ਪਰਲੇ ਪਾਸੇ ਖਲੋਤੀ ਹਾਂ, ਮੈਂ ਅ, ਕਰਦੀ ਵੀ ਫੋਨ ਤੇ ਅਚਾਨਕ ਭਾਜੀ ਕਹਿੰਦੇ ਇਹਨਾਂ ਪ੍ਰਸ਼ਾਦ ਖਲੋਤੇ ਹੋਏ ਆ ਤੇ ਇਹਨਾਂ ਪ੍ਰਸ਼ਾਦ ਨੂੰ ਫੜਾਇਆ ਤੇ ਬਾਬਾ ਜੀ ਦਾ ਪ੍ਰਸ਼ਾਦ।
ਜੀ ਸਰ, ਸਰ ਅੱਜ ਮੈਮ ਦੀ ਮੁੰਦਰੀ ਨਿਕਲੀ ਹੈ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਬਾਬਾ ਲਾਲ ਦਿਆਲ ਜੀ ਜੀ। ਇਹ ਭੈਣ ਜੀ ਗੁਰਦਾਸਪੁਰ ਦੇ ਵਸਨੀਕ ਨੇ, ਡਾਕਖਾਨਾ ਚੌ ਡਾਕਖਾਨਾ ਮੁਹੱਲੇ ਦੇ, ਤੇ ਅੱਜ ਇਹਨਾਂ ਦੀ ਇਹ ਬੜੇ ਭਾਗਿਆਸ਼ਾਲੀ ਨੇ ਕਿ ਜਿਨ੍ਹਾਂ ਦੀ ਅੱਜ ਸਾਡੇ ਅ, ਲੱਡੂ ਦੇ ਵਿੱਚੋਂ ਸੋਨੇ ਦੀ ਮੁੰਦਰੀ ਨਿਕਲੀ ਹੈ ਤੇ ਇਹ ਇਹਨਾਂ ਦੇ ਉੱਪਰ ਬਾਬਾ ਜੀ ਦੀ ਬਹੁਤ ਕਿਰਪਾ ਹੋਈ ਹੈ। ਤੇ ਇਹ ਅਸੀਂ ਕਹਿੰਦੇ ਹਾਂ ਕਿ ਇਹਨਾਂ ਦੇ ਉੱਪਰ ਹੋਰ ਤੇ ਇਹਨਾਂ ਦੇ ਬੱਚਿਆਂ ਦੇ ਉੱਪਰ ਵੀ ਬਾਬਾ ਜੀ ਦੀ ਕਿਰਪਾ ਇਸ ਤਰ੍ਹਾਂ ਹੀ ਵਰਦੀ ਰਹੇ।
ਜੀ ਰਾਜੂ ਜੀ।
ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ। ਬਾਬਾ ਲਾਲ ਜੀ ਦਾ ਛੇ ਸੌ ਸੱਤਰਵਾਂ ਜਨਮ ਦਿਨ ਡਾਕਖਾਨਾ ਚੌਂਕ ਲੰਗਰ ਕਮੇਟੀ, ਜੋ ਕਿ ਫ੍ਰੀ ਬੱਸਾਂ ਵੀ ਹਰ ਮਹੀਨੇ 'ਚ ਚਲਾਉਂਦੀ ਹੈ, ਹਰ ਦੂਜ ਤੇ ਦੋ ਬੱਸਾਂ ਇੱਥੋਂ ਫ੍ਰੀ ਜਾਂਦੀਆਂ ਔਰ ਸੰਗਤ ਨੱਚਦੀ ਗਾਉਂਦੀ ਜਾਂਦੀ ਹੈ ਔਰ ਆਂਦੀ ਭੰਗੜੇ ਪਾਉਂਦੀ ਜਾਂਦੀ ਹੈ। ਔਰ ਇਹ ਬਾਬਾ ਲਾਲ ਜੀ ਦੀ ਬਹੁਤ ਕਿਰਪਾ ਡਾਕਖਾਨਾ ਚੌਂਕ ਕਮੇਟੀ ਦੇ। ਅੱਜ ਦੇਖੋ ਦੋ ਦਿਨ ਲਗਾਤਾਰ ਡਾਕਖਾਨਾ ਚੌਂਕ ਲੰਗਰ ਕਮੇਟੀ ਵੱਲੋਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਅੱਜ ਦੇਖੋ ਪੂਰੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ੇਸ਼ ਬਣਿਆ। ਔਰ ਅਸੀਂ ਕਹਿੰਦੇ ਹਾਂ ਕਿ ਆਉਣ ਵਾਲੇ ਟਾਈਮ 'ਤੇ ਵੀਹ ਸਾਲ ਲਗਾਤਾਰ ਲੰਗਰ ਲਾਉਂਦਿਆਂ ਨੂੰ ਹੋ ਗਿਆ ਤੇ ਆਉਣ ਵਾਲੇ ਟਾਈਮ 'ਤੇ ਇੱਦਾਂ ਹੀ ਲੰਗਰ ਮਾਰਾ ਬਾਬਾ ਲਾਲ ਜੀ ਚਲਾਉਂਦੇ ਰਹਿਣ। ਔਰ ਇਹਨਾਂ ਦੀ ਬੜੀ ਕਿਰਪਾ, ਜਿਹੜਾ ਵੀ ਇੱਥੇ ਬਾਬਾ ਲਾਲ ਜੀ ਦਾ ਮੱਥਾ ਟੇਕ ਕੇ ਗਿਆ ਉਹ ਝੋਲੀ ਭਰ ਕੇ ਗਿਆ ਕਿ ਨਾ ਕਦੀ ਖਾਲੀ ਗਿਆ। ਔਰ ਲੋਕੀ ਦੇਖੋ ਆਣ ਕੇ ਸਾਨੂੰ ਕਹਿੰਦੇ ਵੀ ਆਹ ਸਟਾਲ ਲਾ ਦਿਓ, ਇਹ ਲਾ ਦਿਓ, ਲੋਕੀ ਸਾਨੂੰ ਪੁੱਛਦੇ ਆ। ਤੇ ਨਹੀਂ ਤੇ ਕਈ ਕਮੇਟੀਆਂ ਬਾਜ਼ਾਰ 'ਚ ਕਾਪੀਆਂ ਲੈ ਕੇ ਗਰਾਹੀਆਂ ਕਰਦੀਆਂ। ਸਾਡੀ ਕਮੇਟੀ ਦੀ ਇੱਕੋ ਖਾਸੀਅਤ ਹੈ, ਪ੍ਰਧਾਨ ਕੈਸ਼ੀਅਰ ਕੋਈ ਨਹੀਂ, ਸਭ ਪ੍ਰਧਾਨ ਸਭ ਕੈਸ਼ੀਅਰ ਸਭ ਮਹਾਰਾਜ ਦੀ ਕਿਰਪਾ, ਉਹਨਾਂ ਦੀ ਉਹਨਾਂ ਦੇ ਰਹਿਮ ਦੇ ਵਿੱਚ ਸਾਰਾ ਕੰਮ ਕੀਤਾ ਜਾਂਦਾ। ਔਰ ਅੱਜ ਤੀਹ ਤੋਂ ਪੈਂਤੀ ਸਟਾਲ ਲਗਾਏ ਗਏ ਨੇ ਔਰ ਰਾਤ ਕੱਲ੍ਹ ਸਵੇਰੇ ਅੱਠ ਵਜੇ ਦਾ ਲੰਗਰ ਚੱਲਦਾ ਹੋਇਆ ਚੌਵੀ ਘੰਟੇ, ਅੱਜ ਵੀ ਸਾਰੀ ਦਿਹਾੜੀ ਚੱਲੇਗਾ ਔਰ ਰਾਤ ਨੂੰ ਸਟਾਲ ਵੀ ਲਾਏ ਜਾਣਗੇ। ਔਰ ਸਾਡਾ ਇੱਥੇ ਕਰਸ਼ਕ ਦਾ ਕੇਂਦਰ ਦੋ ਕੁਆਂਟਲ ਦਾ ਲੱਡੂ, ਜਿਹਦੇ ਵਿੱਚ ਬਾਬਾ ਲਾਲ ਜੀ ਦੀ ਕਿਰਪਾ ਨਾਲ ਇੱਕ ਮੁੰਦਰੀ ਪਾਈ ਜਾਂਦੀ ਸੀ ਔਰ ਹੌਲੀ ਹੌਲੀ ਪਿਛਲੀ ਵਾਰੀ ਦੋ ਵੀ ਪਾਈਆਂ ਤੇ ਐਕਟਿਵ ਵੀ ਦੇਖੋ ਕੀ ਬਣਦਾ ਸ਼ਾਮ ਤੱਕ। ਔਰ ਉਹਨਾਂ ਦੀ ਬੜੀ ਕਿਰਪਾ ਜੇ ਇਸ ਕਮੇਟੀ ਦੇ ਉੱਤੇ। ਲੋਕੀ ਸਾਨੂੰ ਆਣ ਕੇ ਪੁੱਛਦੇ ਆ ਕਿ ਹੋਰ ਕੋਈ ਚੀਜ਼ ਚਾਹੀਦੀ ਦੱਸੋ, ਨਹੀਂ ਤੇ ਆਮ ਕਮੇਟੀਆਂ ਦੇ ਵਿੱਚ ਜਾਓ, ਘੰਟਾ ਲੰਗਰ ਚੱਲਦਾ, ਦੋ ਘੰਟੇ ਸਮਾਪਤੀ। ਸਾਡੇ ਕੋਲ ਲੰਗਰ ਦੀ ਮਹਾਰਾਜ ਇੱਥੇ ਰਾਸ਼ਨ ਇਕੱਠਾ ਹੁੰਦਾ ਔਰ ਮਹਾਰਾਜ ਆਪ ਆਉਂਦੇ ਨੇ, ਪਤਾ ਨਹੀਂ ਕਿਹੜੇ ਵੇਲੇ ਰਾਤ ਨੂੰ ਆਉਂਦੇ ਨੇ, ਉਹ ਹੱਥ ਰੱਖ ਕੇ ਚੱਲ ਜਾਂਦੇ ਆ। ਲੰਗਰ ਇੰਨਾ ਕੁ ਵੱਧ ਜਾਂਦਾ, ਪ੍ਰਸ਼ਾਦ ਇੰਨਾ ਕੁ ਵੱਧ ਜਾਂਦਾ ਕਿ ਲੋਕੀ ਦੇਖਦੇ ਆ ਕਿ ਇੰਨਾ ਰਾਸ਼ਨ ਕਿੱਦਾਂ ਆਉਂਦਾ ਪਿਆ। ਔਰ ਅੱਜ ਕਿਰਪਾ ਡਾਕਖਾਨੇ ਚੌਂਕ ਲੰਗਰ ਕਮੇਟੀ ਦੀ ਹੈ। ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਮਹਾਰਾਜ ਦੇ ਘਰ ਦਸ ਵੀਹ ਰੁਪਏ ਜ਼ਰੂਰ ਚੜਾਓ ਕਿ ਆਉਣ ਵਾਲੇ ਟਾਈਮ ਦੇ ਉੱਤੇ ਬਾਬਾ ਲਾਲ ਜੀ ਦੀ ਕਿਰਪਾ ਹੋਏ ਔਰ ਆਉਣ ਵਾਲੇ ਟਾਈਮ 'ਤੇ ਸ਼ਹਿਰ 'ਚ ਪਤਾ ਲੱਗੇ ਕਿ ਬਾਬਾ ਲਾਲ ਜੀ ਕਿੰਨੇ ਸੇਵਕ ਔਰ ਕਿੰਨੀ ਇੱਥੇ ਚੜ੍ਹਤ ਹੈਗੀ ਹੈ।
ਜੀ ਸੋਰੀ ਸਾਹਿਬ, ਸੋਰੀ ਸਾਹਿਬ, ਅੱਜ ਡਾਕਖਾਨਾ ਚੌਂਕ ਵਿੱਚ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਜਨਮ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਬਾਬਾ ਲਾਲ ਜੀ। ਇਹ ਬੜੀ ਧੂਮਧਾਮ ਨਹੀਂ ਕਹਿ ਸਕਦੇ, ਸੁਪਰ ਡੁੱਪਰ ਕਹਿ ਸਕਦੇ ਹਾਂ ਅਸੀਂ, ਬਲਕਿ ਸੁਪਰ ਤੋਂ ਵੀ ਉੱਪਰ ਹੈ। ਇਹ ਹਮੇਸ਼ਾ ਜੋ ਹੈ ਬਾਬਾ ਲਾਲ ਜੀ ਦੇ ਜੋ ਆਸ਼ੀਰਵਾਦ ਪ੍ਰਾਪਤ ਜਿਹੜੀ ਹੈ ਕਮੇਟੀ ਹੈਗੀ ਹੈ, ਹਮੇਸ਼ਾ ਆਪਣੇ ਜੀ ਜਾਨ ਦੇ ਨਾਲ ਜੋ ਇਹਦਾ ਆਯੋਜਨ ਕਰਦੀ ਹੈ। ਲੇਕਿਨ ਅੱਜ ਦੇਖ ਰਹੇ ਹਾਂ ਕਿ ਅੱਜ ਤੇ ਹਰ ਸਾਲ ਨਾਲੋਂ ਵੀ ਇੰਪਰੂਵਡ ਹੈ। ਔਰ ਅੱਜ ਦੋ ਅੰਗੂਠੀਆਂ ਜਿਹੜੀਆਂ ਇਹਨਾਂ ਨੇ ਜਿਹੜੇ ਕੀਤੇ, ਇੱਕ ਮੈਮ ਆਏ ਸੀਗੇ ਅੰਮ੍ਰਿਤਸਰ ਤੋਂ, ਉਹਨਾਂ ਨੇ ਇੱਕ ਬਾਬਾ ਲਾਲ ਜੀ ਦੇ ਚਰਨਾਂ 'ਚ ਰੱਖੀ ਹੈ ਔਰ ਉਸ ਤੋਂ ਬਾਅਦ ਇੱਕ ਕਮੇਟੀ ਨੇ ਕੀਤੀ ਹੈ। ਸੋ ਅਗਲੀ ਵਾਰੀ ਬਾਬਾ ਲਾਲ ਜੀ ਨੇ ਅਰੇਂਜਮੈਂਟ ਕਰ ਦਿੱਤਾ ਅੰਗੂਠੀ ਦਾ, ਉਹ ਵੀ ਇੱਕ ਅਨਾਉਂਸ ਕਰ ਗਏ ਨੇ ਉਹ। That means ਕਿ ਬਾਬਾ ਲਾਲ ਜੀ ਨੇ ਕਰਵਾਤੀ ਸਭ ਕੁਝ ਆਪੇ ਦੇਣਾ, ਪਰ ਉਹਨਾਂ ਦੇ ਆਸ਼ੀਰਵਾਦ ਜਿਹਨੂੰ ਮਿਲਿਆ ਹੁੰਦਾ ਇਹ ਉਹਨੂੰ ਹੀ ਉਹੀ ਕਰਵਾ ਸਕਦਾ। ਸੋ ਇਹ ਕਮੇਟੀ ਨੂੰ ਬਹੁਤ ਬਹੁਤ ਵਧਾਈ ਹੈ ਔਰ ਜੋ ਹੈ ਸਾਡੇ ਸ਼ਹਿਰ ਦੇ ਵਿੱਚ ਜੋ ਹੈ ਉਪਰਾਲਾ ਕਰਦੇ ਨੇ, ਕਿਉਂਕਿ ਦੇਖੋ ਇੱਕ ਚੀਜ਼ ਮੈਂ ਦੱਸਦਾ ਵਾਂ, ਕਲਯੁਗ ਦੇ ਵਿੱਚ ਪਾਪ ਤੇ ਬਹੁਤ ਜ਼ਿਆਦਾ ਹੁੰਦੇ ਨੇ, ਲੇਕਿਨ ਅਗਰ ਪੁੰਨ ਨਾਲ ਨਾਲ ਨਾ ਹੋਣ ਤੇ ਇਹ ਤਬਾਹ ਹੋ ਜੇ। ਔਰ ਇਹ ਪੁੰਨ ਦਾ ਜੋ ਜ਼ਰੀਆ ਬਣੇ ਨੇ ਹੈ ਕਮੇਟੀ ਦੇ ਰਾਜੂ ਜੀ, ਸਾਡੇ ਵੀਨੂ ਭਾਜੀ, ਇਹ ਬਹੁਤ ਹੀ ਮੈਂ ਕਹਿ ਸਕਦਾ ਕਿ ਭਾਗਸ਼ਾਲੀ ਨੇ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਔਰ ਜੋ ਸਮਾਜ ਨੂੰ ਯੋਗਦਾਨ ਦਿੰਦੇ ਨੇ। ਮੇਰੇ ਵੱਲੋਂ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ, ਸਨਾਤਨ ਕ੍ਰਾਂਤੀ ਦਲ ਵੱਲੋਂ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਹਮੇਸ਼ਾ ਖੁਸ਼ ਰਹੋ, ਫਲਦੇ ਰਹੋ, ਇੱਕ ਦੂਜੇ ਦਾ ਸਹਿਯੋਗ ਕਰਦੇ ਰਹੋ।
ਜੈ ਸ਼੍ਰੀ ਬਾਬਾ ਲਾਲ।
ਜੈ ਸ਼੍ਰੀ ਬਾਬਾ ਲਾਲ।
ਸਰ, ਅੱਜ ਡਾਕਖਾਨਾ ਚੌਕ ਵਿੱਚ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਜਨਮ ਉਤਸਵ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਇਸ ਜਨਮ ਦਿਨ ਬਾਰੇ?
ਜੈ ਸ਼੍ਰੀ ਬਾਬਾ ਲਾਲ ਦਿਆਲ ਜੀ। ਉਹਨਾਂ ਦੇ ਇਸ ਸ਼ੁਭ ਜਨਮ ਦਿਨ ਦੇ ਉੱਪਰ ਡਾਕਖਾਨਾ ਚੌਂਕ ਲੰਗਰ ਕਮੇਟੀ ਵੱਲੋਂ ਦੋ ਦਿਨ ਦਾ ਲੰਗਰ ਲਗਾਇਆ ਜਾ ਰਿਹਾ ਹੈ। ਇਹ ਲੰਗਰ ਕੱਲ੍ਹ ਤੋਂ ਸ਼ੁਰੂ ਹੋਏਗਾ, ਜਿਹੜਾ ਕਿ ਅੱਜ ਰਾਤ ਤੱਕ ਚੱਲਦਾ ਰਹੇਗਾ ਔਰ ਉਹਨਾਂ ਦੀ ਕਿਰਪਾ ਦੇ ਨਾਲ ਜਦੋਂ ਤੱਕ ਹੋਏਗਾ ਇਹ ਚੱਲੇਗਾ।
ਸਰ, ਅੱਜ ਦੇ ਲੰਗਰ ਦੀ ਕੀ ਖਾਸੀਅਤ ਰਹੇਗੀ?
ਸਰ, ਅੱਜ ਦੇ ਲੰਗਰ ਦੇ ਵਿੱਚ ਅਸੀਂ ਕੜ੍ਹੀ ਚਾਵਲ, ਮਾਂਹ ਚਾਵਲ, ਰਾਜਮਾਂਹ ਚਾਵਲ, ਰੁਮਾਲੀ ਰੋਟੀ, ਮਿਕਸ ਵੈਜ, ਆਲੂ ਮਟਰ ਦੀ ਸਬਜ਼ੀ, ਕੜਾਹ, ਜੂਸ, ਆਈਸਕ੍ਰੀਮ, ਮੁਰੱਬਾ, ਇਹ ਸਾਰੀਆਂ ਆਈਟਮਾਂ ਲਗਾ ਰਹੇ ਹਾਂ। ਹੋਰ ਵੀ ਕਈ ਸਟਾਲਸ ਹੈਗੇ ਨੇ ਜਿਹੜੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ।
ਸਰ, ਅਸੀਂ ਦੇਖ ਰਹੇ ਹਾਂ ਸੰਗਤਾਂ ਦਾ ਬਹੁਤ ਵੱਡਾ ਇਕੱਠ, ਕਿਸ ਤਰ੍ਹਾਂ ਦਾ?
ਇਹ ਸਾਡੇ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ ਔਰ ਜਿ- ਜਿਹੜਾ ਇੱਥੇ ਸਾਡੇ ਇਸ ਲੰਗਰ ਨੂੰ ਭਰਪੂਰ ਹੁੰਗਾਰਾ ਦਿੰਦੇ ਨੇ ਤੇ ਅਸੀਂ ਹੁੰਮ ਹੁਮਾ ਕੇ ਇਸ ਲੰਗਰ ਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਜਿਹੜੀ ਖਾਸੀਅਤ ਹੈ ਇਸ ਲੰਗਰ ਦੀ, ਦੋ ਕੁਇੰਟਲ ਦਾ ਲੱਡੂ ਔਰ ਮੁੰਦਰੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਜਦੋਂ ਅਸੀਂ ਇਹ ਸ਼ੁਰੂ ਲੰਗਰ ਸ਼ੁਰੂ ਕੀਤਾ ਸੀਗਾ ਤੇ ਦੋ ਤਿੰਨ ਸਾਲ ਬਾਅਦ ਅਸੀਂ ਦੋ ਕੁਇੰਟਲ ਦਾ ਲੱਡੂ ਸ਼ੁਰੂ ਕੀਤਾ ਸੀਗਾ ਔਰ ਉਸ ਤੋਂ ਬਾਅਦ ਇੱਕ ਸੋਨੇ ਦੀ ਮੁੰਦਰੀ ਨਾਲ ਸ਼ੁਰੂ ਕਰ ਦਿੱਤੀ ਸੀਗੀ ਔਰ ਅੱਜ ਤੱਕ ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਰੀਤ ਚੱਲੀ ਆਉਂਦੀ ਪਈ ਹੈ ਔਰ ਇਹ ਹਰ ਸਾਲ ਜਿਨ੍ਹਾਂ ਦੇ ਉੱਪਰ ਬਾਬਾ ਜੀ ਦੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਇਹ ਸੋਨੇ ਦੀ ਮੁੰਦਰੀ ਮਿਲਦੀ ਹੈ।
ਸਰ, ਜਿਹੜਾ ਡਾਕਖਾਨੇ ਚੌਂਕ ਵਿੱਚ ਜਿਹੜਾ ਬਾਬਾ ਜੀ ਦਾ ਜਨਮ ਦਿਵਸ ਮਨਾਇਆ ਜਾਂਦਾ ਹੈ, ਬਹੁਤ ਹੀ ਫੇਮਸ ਹੈਗਾ, ਪੂਰੇ ਗੁਰਦਾਸਪੁਰ ਵਿੱਚ ਸਭ ਤੋਂ ਜ਼ਿਆਦਾ ਪ੍ਰਸਿੱਧ ਹੈਗਾ, ਤੇ ਕਿਸ ਤਰ੍ਹਾਂ ਦਾ ਰਹਿੰਦਾ ਬਾਬਾ ਜੀ ਦਾ?
ਇਹ ਬਾਬਾ ਜੀ ਦੀ ਅਪਾਰ ਕਿਰਪਾ ਵਾ ਸਾਡੇ ਲੰਗਰ ਡਾਕਖਾਨਾ ਚੌਂਕ ਲੰਗਰ ਕਮੇਟੀ ਦੇ ਉੱਪਰ ਕਿ ਜਿਹੜਾ ਉਹ ਇਹਨਾਂ ਨੂੰ ਇਸ ਲੰਗਰ ਨੂੰ ਬਹੁਤ ਹੀ ਉਚਾਈਆਂ ਤੇ ਲੈ ਕੇ ਜਾ ਰਹੇ ਨੇ ਤੇ ਅਸੀਂ ਸ਼ਹਿਰ ਵਾਸੀਆਂ ਦੇ ਤਹਿ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਸਾਨੂੰ ਸਹਿਯੋਗ ਦਿੰਦੇ ਆ ਔਰ ਸਾਡੇ ਨਾਲ ਰਲ ਕੇ ਇਸ ਲੰਗਰ ਨੂੰ ਵਰਤਾਉਣ ਵਾਸਤੇ ਔਰ ਇਹ ਸਾਰੀ ਸੰਗਤ ਨੂੰ ਖਵਾਉਣ ਦੇ ਵਿੱਚ ਵੀ, ਪਰੋਸਣ ਦੇ ਵਿੱਚ ਵੀ ਸਾਡਾ ਮਦਦ ਕਰਦੇ ਨੇ।
ਸਰ, ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸਾਡਾ ਸ਼ਹਿਰ ਵਾਸੀਆਂ ਨੂੰ ਡਾਕਖਾਨਾ ਚੌਂਕ ਲੰਗਰ ਕਮੇਟੀ ਵੱਲੋਂ ਇਹੋ ਹੀ ਸੰਦੇਸ਼ਾ ਹੈਗਾ ਕਿ ਇਹ ਅੱਜ ਕੱਲ੍ਹ ਦੋ ਦਿਨ ਲੰਗਰ ਚੱਲਿਆ, ਅੱਜ ਵੀ ਹੁਣ ਚੱਲਦਾ ਰਹਿਣਾ। ਬਾਬਾ ਜੀ ਦੀ ਕਿਰਪਾ ਨਾਲ ਅਟੂਟ ਵ- ਲ- ਲੰਗਰ ਹੈ, ਉਹਨਾਂ ਦੀ ਇੱਛਾ ਤੱਕ ਇਹ ਲੰਗਰ ਚੱਲੇਗਾ ਤੇ ਹੁੰਮ ਹੁਮਾ ਕੇ ਪਹੁੰਚੋ।
ਦੋ ਕੁਇੰਟਲ ਦਾ ਲੱਡੂ ਜਿਹੜਾ ਕਿ ਸਾਡੀ ਖਾਸੀਅਤ ਹੈਗੀ ਹੈ, ਉਹਦਾ ਪ੍ਰਸ਼ਾਦ ਦਾ ਵੀ ਆਨੰਦ ਮਾਣੋ ਔਰ ਰਾਤੀ ਜਿਹੜੀ ਆਤਿਸ਼ਬਾਜ਼ੀ ਹੋਣੀ ਹੈ ਉਹਦਾ ਵੀ ਆਨੰਦ ਮਾਣੋ। ਤੇ ਜਿਹੜਾ ਵੀ ਅੱਗੇ ਸਾਲ ਆਉਣ ਵਾਲਾ, ਇਹ ਸਾਰੇ ਸ਼ਹਿਰ ਵਾਸੀਆਂ ਵਾਸਤੇ, ਸਾਡੇ ਦੇਸ਼ ਵਾਸੀਆਂ ਵਾਸਤੇ ਬਾਬਾ ਜੀ ਦੀ ਕਿਰਪਾ ਉਹਨਾਂ ਦੇ ਸਾਰਿਆਂ ਤੇ ਬਣੀ ਰਵੇ ਤੇ ਸਾਰੇ ਹੀ ਖੁਸ਼ਹਾਲ ਰਹਿਣ।
ਸਰ, ਪਿਛਲੇ ਸਾਲਾਂ ਨਾਲੋਂ ਇਸ ਸਾਲ ਕੀ ਅਲੱਗ ਕੀਤਾ ਜਾ ਰਿਹਾ ਬਾਬਾ ਜੀ ਦੇ ਜਨਮ ਦਿਨ?
ਤੇ ਬਾਬਾ ਜੀ ਦੇ ਜਨਮ ਦਿਨ ਦੇ ਉੱਪਰ ਹਰ ਸਾਲ ਕੋਈ ਨਾ ਕੋਈ ਨਵੀਂ ਚੀਜ਼ ਐਡੀਸ਼ਨ ਕਰਦੇ ਰਹਿੰਦੇ ਆ ਤੇ ਇਹ ਉਹਨਾਂ ਦੀ ਕਿਰਪਾ ਹੈ। ਤੇ ਆਇਰ ਕੀ ਹੈ, ਸਾਡਾ ਜਿਹੜਾ ਫਰੂਟ ਚਾਟ ਦਾ ਸਟਾਲ ਹੈ, ਫਰੂਟਸ ਹੈ, ਡਿਫਰੈਂਟ ਡਿਫਰੈਂਟ ਟਾਈਪ ਦੇ ਫਰੂਟਸ ਨੇ ਜਿਹੜੇ ਅਸੀਂ ਵੰਡ ਰਹੇ ਹਾਂ ਨਾਲ ਹੀ। ਔਰ ਮੈਂ ਕੁਛ ਜ਼ਿਆਦਾ ਬਾਬਾ ਜੀ ਦੇ ਛਤਰ ਛਾਇਆ 'ਚ ਰਹਿ ਕੇ ਇਹੋ ਹੀ ਕਹਾਂਗਾ ਕਿ ਇਹ ਸਾਡਾ ਜਿਹੜਾ ਲੰਗਰ ਹੈ, ਇਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ ਤੇ ਅਸੀਂ ਇਸ ਤਰ੍ਹਾਂ ਹੀ ਇਹ ਜਿਹੜਾ ਲੰਗਰ ਹੈ ਉਹਨਾਂ ਦਾ ਵਰਤਾਉਂਦੇ ਰਹੀਏ।